ਹਾਂਜੀ ਸਰ, ਹੋਰ ਠੀਕ ਠਾਕ ਹੋ?
ਹਾਂਜੀ, ਵਧੀਆ।
ਤੇ ਬੁੱਕ ਸਟਾਲ ਲਾ ਤੀ ਫਿਰ ਹੈਂ?
ਹਾਂਜੀ ਹਾਂਜੀ।
ਤੇ ਕਿਹੜੀਆਂ ਕਿਹੜੀਆਂ ਬੁੱਕਾਂ ਫਿਰ ਜ਼ਿਆਦਾ ਸੇਲ ਹੋ ਰਹੀਆਂ ਅੱਜ ਕੱਲ੍ਹ?
ਇਹਦੇ ਵਿੱਚ ਜੇ ਗੱਲ ਕਰੀਏ ਤਾਂ ਕਿਉਂ ਸਾਡਾ ਵਰਲਡ ਵਾਈਡ ਸ਼ਿਪਿੰਗ ਦਾ ਕੰਮ ਹੈ।
ਹਾਂਜੀ।
ਸਿੱਖ ਇਤਿਹਾਸ ਦੀ ਜੇ ਗੱਲ ਕਰੀਏ ਤਾਂ ਸਿੱਖ ਇਤਿਹਾਸ ਦੀਆਂ ਕਿਤਾਬਾਂ ਨੇ ਜਿਹੜੀਆਂ ਆਊਟ ਆਫ ਕੰਟਰੀ ਬਹੁਤ ਜ਼ਿਆਦਾ ਸੇਲ ਹੁੰਦੀਆਂ ਨੇ।
ਓਕੇ।
ਅਸੀਂ ਪੁੱਛਿਆ ਕਈ ਵਾਰ, ਕਿਉਂ ਪਾਠਕ ਨੂੰ ਜਦੋਂ ਕਿਤਾਬ ਲੈ ਲੈਂਦਾ ਤਾਂ ਰਿਵਿਊ ਪੁੱਛਦੇ ਹੁੰਦੇ ਵੀ ਕਿਸ ਤਰ੍ਹਾਂ ਲੱਗਿਆ, ਤਾਂ ਉਹ ਇਹਨਾਂ ਤੋਂ ਕਾਰਨ ਪੁੱਛਿਆ ਸੀ ਵੀ ਸਿੱਖ ਇਤਿਹਾਸ ਕਿਵੇਂ ਪੜ੍ਹਦੇ ਹੋ, ਤਾਂ ਉਹ ਜਵਾਬ ਇਹ ਹੁੰਦਾ ਵੀ ਜਦੋਂ ਅਸੀਂ ਆਪਣਾ ਪੰਜਾਬ ਛੱਡ ਕੇ ਕਿਤੇ ਬਾਹਰ ਜਾਂਦੇ ਹਾਂ ਤਾਂ ਸਾਨੂੰ ਪੁੱਛਦੇ ਨੇ ਵੀ ਤੁਹਾਡਾ ਇਤਿਹਾਸ ਦੱਸੋ ਕੀ ਆ।
ਹਾਂਜੀ। ਹੂੰ ਹੂੰ ਅੱਛਾ।
ਤਾਂ ਇਹ ਕਾਰਨ ਹੈ, ਉਹ ਦੱਸ ਦਿੰਦੇ ਨੇ ਵੀ ਅਸੀਂ ਤਾਂ ਕਰਕੇ ਸਿੱਖ ਇਤਿਹਾਸ ਨੂੰ ਪੜ੍ਹਨਾ ਪਸੰਦ ਕਰਦੇ ਹਾਂ। ਬਾਕੀ ਪੰਜਾਬ ਦੇ ਵਿੱਚ ਤਾਂ ਸਾਰਾ ਲਿਟਰੇਚਰ ਜਿਵੇਂ ਵੀ ਹੈਗਾ, ਕਵਿਤਾ, ਨਾਵਲ, ਕਹਾਣੀਆਂ, ਇਹ ਸਾਰਾ ਕੁਛ ਸੇਲ ਹੁੰਦਾ ਵਧੀਆ।
ਹਾਂਜੀ। ਤੇ ਸਰ, ਇੱਕ ਹੋਰ ਜਿਵੇਂ ਕਈ ਵਾਰੀ ਸੁਣਨ ਚ ਆਉਂਦਾ ਹਨਾ ਵੀ ਸਿਲੇਬਸ ਨਾਲ ਛੇੜਛਾੜ ਵੀ ਹੋ ਰਹੀ ਆ, ਵੀ ਇੱਦਾਂ ਕੁਝ ਹੋ ਰਿਹਾ ਕਿ ਕਿਵੇਂ ਆ ਇਹ ਜੀ?
ਇਹ ਹੋ ਵੀ ਰਿਹਾ, ਹਾਂਜੀ। ਜਿਵੇਂ ਬਹੁਤ ਸਾਰੇ ਤੁਸੀਂ ਰਿਵਿਊ ਦੇਖਦੇ ਹੋਗੇ, ਜਿਵੇਂ ਮੰਨ ਲਓ ਸਾਡੇ ਗੁਰੂ ਸਾਹਿਬਾਨਾਂ ਦਾ ਇਤਿਹਾਸ ਲਾ ਲਓ, ਸਾਡੇ ਯੋਧਿਆਂ ਦਾ ਇਤਿਹਾਸ ਲਾ ਲਓ, ਜਿੱਥੇ ਜਿੱਥੇ ਮਤਲਬ ਆਪਾਂ ਸਤਿਕਾਰ ਵਜੋਂ ਸ਼ਹੀਦ ਸ਼ਬਦ ਵਰਤਦੇ ਹਾਂ, ਕਿਤੇ ਨਾ ਕਿਤੇ ਮਰਿਆ ਸ਼ਬਦ ਲਿਖ ਦਿੱਤਾ ਜਾਂਦਾ ਹੈ ਨਾ।
ਹਾਂ। ਹਾਂਜੀ। ਬਿਲਕੁਲ। ਹਾਂਜੀ।
ਕਿਉਂਕਿ ਸ਼ਹੀਦੀ ਜਿਹੜੀ ਹੁੰਦੀ ਆ ਉਹ ਇਸ ਤਰ੍ਹਾਂ, ਇੱਕ ਤਾਂ ਆਮ ਮੌਤ ਮਰਨਾ, ਸ਼ਹੀਦੀ ਹੁੰਦੀ ਹੈ ਕਿਸੇ ਦੇ ਲਈ ਕੁਰਬਾਨੀ ਦੇਣਾ।
ਹਾਂਜੀ। ਕੁਰਬਾਨੀ ਦੇਣਾ।
ਤਾਂ ਉੱਥੇ ਕਿਤੇ ਨਾ ਕਿਤੇ ਸਾਡੇ ਇਤਿਹਾਸ ਨਾਲ ਛੇੜਛਾੜ ਕੀਤੀ ਜਾ ਰਹੀ ਹੈ, ਪਰ ਮੈਨੂੰ ਇਹ ਲੱਗਦਾ ਵੀ ਉਹਦੇ ਪ੍ਰਤੀ, ਇਸ ਗੱਲ ਦੇ ਪ੍ਰਤੀ ਸਾਡੀਆਂ ਸੰਸਥਾਵਾਂ ਨੇ ਜਿਹੜੀਆਂ ਬਣੀਆਂ ਹੋਈਆਂ ਨੇ, ਸਿੱਖ ਸਿੱਖੀ ਦੇ ਨਾਲ ਜੁੜੀਆਂ ਹੋਈਆਂ ਨੇ, ਉਹ ਕਿਤੇ ਬੋਲ ਨਹੀਂ ਰਹੀਆਂ।
ਹਾਂਜੀ।
ਪਤਾ ਨਹੀਂ ਕੋਈ ਜਾਂ ਤਾਂ ਡਰ ਹੈ, ਜਾਂ ਫਿਰ ਮੈਂ ਤਾਂ ਜੇ ਨਹੀਂ ਬੋਲਦੀਆਂ, ਮੈਂ ਤਾਂ ਇਹ ਕਹੂੰਗਾ ਜਾਂ ਤਾਂ ਉਹ ਜਿਹੜੇ ਸਾਡੇ ਇਤਿਹਾਸ ਨਾਲ ਛੇੜਛਾੜ ਕਰਦੇ ਨੇ ਜਾਂ ਤਾਂ ਉਹਨਾਂ ਦੇ ਗੁਲਾਮ ਨੇ, ਜਾਂ ਫਿਰ ਮੈਂ ਤਾਂ ਇਹ ਕਹੂੰਗਾ ਵੀ ਵਿਕਾਊ ਨੇ, ਜੋ ਕਿ ਬੋਲਦੇ ਨਹੀਂ, ਜਦੋਂ ਕਿ ਸਾਡਾ ਸਿੱਖ ਇਤਿਹਾਸ ਐਡਾ ਵੱਡਾ ਕੁਰਬਾਨੀਆਂ ਭਰਿਆ ਅਤੇ ਸਾਡਾ ਅਮੀਰ ਇਤਿਹਾਸ ਹੈ।
ਬਿਲਕੁਲ। ਹਾਂਜੀ। ਹੂੰ ਬਿਲਕੁਲ। ਮੈਨੂੰ ਐਂ ਲੱਗਦਾ ਵੀ ਇੰਨੀਆਂ ਬੁੱਕਾਂ ਆਪਣੇ ਕੋਲੇ ਪਈਆਂ ਆਈਆਂ, ਤੁਹਾਡੀ ਲਾਇਬ੍ਰੇਰੀ ਵਿੱਚ ਹੋਰ ਵੀ ਬਹੁਤ ਬੁੱਕਾਂ ਪਈਆਂ ਹਨਾ?
ਜੀ ਬਿਲਕੁਲ, ਇਹ ਤਾਂ ਇੱਕ ਪਰਸੈਂਟ ਪੂਰਾ ਵੀ ਇੱਕ ਪਰਸੈਂਟ ਵੀ ਮੈਂ ਨਹੀਂ ਕਹੂੰਗਾ ਇਸ ਨੂੰ। ਇਹ ਤਾਂ ਵੈਸੇ ਇਹਨਾਂ ਨੇ ਸਟਾਲ ਲਗਾਈ ਸੀ ਤਾਂ ਕਰਕੇ ਲਿਆਏ ਵੀ ਇੱਕ ਰੋਜ਼ਾ ਹੈਗਾ।
ਹਾਂਜੀ। ਤੇ ਜਿਹੜੀ ਆਪਾਂ ਗੱਲ ਤੇ ਆਉਣਾ ਚਾਹੁੰਦੇ ਸੀ ਵੀ ਜੇਕਰ ਬੁੱਕਾਂ ਆਪਾਂ ਦੇਖੀਆਂ ਜਾਣ ਤਾਂ ਸਭ ਤੋਂ ਵੱਧ ਵਡਮੁੱਲਾ ਖਜ਼ਾਨਾ ਜੇ ਸ਼ਹੀਦੀ ਦਾ ਦੇਖਿਆ ਜਾਵੇ ਤਾਂ ਮੈਨੂੰ ਲੱਗਦਾ ਪੰਜਾਬ ਨਾਲ ਹੀ ਜੁੜਿਆ ਹੋਇਆ ਨਾ।
ਹਾਂਜੀ ਹਾਂਜੀ।
ਜਿੰਨੀਆਂ ਬੁੱਕਾਂ ਸਭ ਤੋਂ ਵੱਧ ਮੈਨੂੰ ਲੱਗਦਾ ਪਾਈਆਂ ਜਾਂਦੀਆਂ ਹੁਣ ਤਾਂ ਪੰਜਾਬ ਨਾਲ ਹੀ ਜੁੜੀਆਂ ਪਾਈਆਂ ਜਾਂਦੀਆਂ ਹੋਣਗੀਆਂ।
ਜਦੋਂ ਆਪਾਂ ਇਤਿਹਾਸ ਵੀ ਦੇਖਾਂਗੇ ਨਾ ਜੀ, ਪੂਰੀ ਦੁਨੀਆ ਦੇ ਵਿੱਚ ਬੇਸ਼ੱਕ ਗਿਣਤੀ ਪੰਜਾਬੀਆਂ ਦੀ ਘੱਟ ਆ, ਪਰ ਕੁਰਬਾਨੀਆਂ ਪੰਜਾਬੀਆਂ ਦੀਆਂ ਜ਼ਿਆਦਾ ਨੇ।
ਹਾਂ। ਘੱਟ ਆ। ਸਭ ਤੋਂ ਵੱਧ ਆ। ਤੇ ਬਾਈ ਜੀ, ਫਿਰ ਇਹ ਜ਼ਿਆਦਾ ਆਪਣੀਆਂ ਜਿਹੜੀਆਂ ਬੁੱਕਾਂ ਪੰਜਾਬ ਨਾਲ ਹੀ ਜੁੜੀਆਂ ਹੋਈਆਂ ਹੈਗੀਆਂ ਨਾ?
ਹਾਂਜੀ ਹਾਂਜੀ, ਪੰਜਾਬੀ ਲਿਟਰੇਚਰ ਹੈ, ਭਾਵ ਪੰਜਾਬ ਦਾ ਲਿਟਰੇਚਰ।
ਹਾਂ। ਬਿਲਕੁਲ। ਤੇ ਜਿਹੜੇ ਹੁਣ ਨਵੀਂ ਜਨਰੇਸ਼ਨ ਹੈ ਇਸ ਚੀਜ਼ ਨਾਲ ਟੁੱਟ ਵੀ ਰਹੀ ਆ ਨਾ, ਜੇ ਦੇਖਿਆ ਜਾਵੇ ਤਾਂ ਵੀ ਕਿੱਥੇ ਘਾਟ ਪੈ ਜਾਂਦੀ ਆ ਉਹ?
ਨਹੀਂ, ਮੈਨੂੰ ਇਹ ਲੱਗਦਾ ਕਿਉਂਕਿ ਮੈਂ ਇਸ ਕਿੱਤੇ ਦੇ ਨਾਲ ਜੁੜਿਆ ਹੋਇਆ ਅਤੇ ਮੈਨੂੰ ਇਹ ਲੱਗਦਾ ਵੀ ਨਵੇਂ ਪਾਠਕ ਜੁੜ, ਜਿੱਥੇ ਨਵੇਂ ਪਾਠਕ ਜੁੜ ਰਹੇ ਨਾ, ਉੱਥੇ ਨਵੇਂ ਲੇਖਕ ਵੀ ਇਹ ਪੈਦਾ ਹੋ ਰਹੇ ਨੇ, ਨਵੀਆਂ ਨਵੀਆਂ ਕਿਤਾਬਾਂ ਆ ਰਹੀਆਂ ਨੇ।
ਬਿਲਕੁਲ। ਹਾਂ ਹਾਂ। ਓਕੇ।
ਪਰ ਹਾਂ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਨਾਲ ਟੁੱਟ ਰਹੇ ਨੇ, ਉਹ ਟੁੱਟਣ ਦਾ ਕਾਰਨ ਕੀ ਹੈ?
ਹਾਂ ਹਾਂ
ਟੁੱਟਣ ਦਾ ਕਾਰਨ ਇਹ ਹੈ ਕਿ ਕਿਉਂਕਿ ਯੂਥ ਹੈ ਜਿਹੜੀ, ਉਹਨਾਂ ਨੂੰ ਕੋਈ ਗਾਈਡ ਕਰਨ ਵਾਲਾ ਹੈ ਨਹੀਂ।
ਬਿਲਕੁਲ।
ਉਹ ਨਸ਼ੇ ਦੇ ਵਿੱਚ ਚਲੇ ਜਾਂਦੇ ਨੇ, ਨਸ਼ੇ ਦਾ ਸ਼ਿਕਾਰ ਹੁੰਦੇ ਨੇ, ਤਾਂ ਫਿਰ ਉਹ ਸਿਰਫ ਨਸ਼ਾ ਜਿਹੜਾ ਸਾਡੇ ਦਿਮਾਗ ਨੂੰ ਉਧਰ ਹੀ ਲਗਾ ਲੈਂਦਾ, ਕਿਤਾਬਾਂ ਨਾਲ ਨਹੀਂ ਜੁੜਦੇ।
ਹੂੰ ਬਿਲਕੁਲ।
ਪਰ ਉਹ 'ਤੇ ਮੈਂ ਇੱਕ ਬੇਨਤੀ ਵੀ ਕਰੂੰਗਾ, ਜਿਹੜੇ ਨੌਜਵਾਨ ਕਿਤਾਬਾਂ ਨਾਲ ਜੁੜੇ ਹੋਏ ਨੇ, ਉਹ ਜਿਹੜੇ ਲੋਕ ਦੋਸਤ ਨਸ਼ੇ ਦੇ ਨਾਲ ਜੁੜੇ ਹੋਏ, ਨਸ਼ੇ ਦੇ ਨਸ਼ੇ ਦਾ ਸ਼ਿਕਾਰ ਹੋ ਗਏ, ਉਹਨਾਂ ਨੂੰ ਨਸ਼ੇ ਵਾਲੇ ਪਾਸੋਂ ਹਟਾ ਕੇ ਕਿਤਾਬਾਂ ਵਿੱਚ ਉਹਨਾਂ ਦਾ ਧਿਆਨ ਲਾਉਣ, ਤਾਂ ਕਿ ਉਹ ਨਸ਼ੇ ਤੋਂ ਵੀ ਬਚ ਸਕਣ ਤੇ ਆਪਣਾ ਭਵਿੱਖ ਜਿਹੜਾ ਸੰਵਾਰ ਸਕਣ।
ਹਾਂਜੀ, ਬਿਲਕੁਲ। ਤੇ ਜਿਹੜੀਆਂ ਇਹ ਤੁਸੀਂ ਬੁੱਕਸ ਵਗੈਰਾ ਜ਼ਿਆਦਾਤਰ ਕਿੱਥੋਂ ਪਰਚੇਜ ਕਰਦੇ ਹੋਗੇ ਇਹ?
ਸਾਡੇ ਕੋਲੇ ਲਗਭਗ ਸਾਰੇ ਹੀ ਪਬਲੀਕੇਸ਼ਨਾਂ ਦੀਆਂ ਕਿਤਾਬਾਂ ਹੈਗੀਆਂ ਨੇ।
ਅੱਛਾ,
ਜ਼ਿਆਦਾਤਰ ਜਿਵੇਂ ਕਿਤਾਬਾਂ ਜਿੱਥੇ ਛਪਦੀਆਂ ਨੇ ਉਹ ਪਟਿਆਲਾ, ਅੰਮ੍ਰਿਤਸਰ, ਜਲੰਧਰ ਛਪਦਾ, ਤੇ ਆਪਣੇ ਕੋਲੇ ਸਾਰੇ ਪਬਲਿਸ਼ਰਾਂ ਦੀਆਂ ਲਗਭਗ ਹੈਗੀਆਂ ਨੇ।
ਓਕੇ। ਅੱਛਾ, ਤੇ ਜੇਕਰ ਕੋਈ ਬੁੱਕ ਕੋਈ ਅਹ, ਜਿਹੜੇ ਬੁੱਕ ਪੜ੍ਹਨ ਦੇ ਸ਼ੌਕੀਨ ਆ, ਕਿਤਾਬਾਂ ਪੜ੍ਹਨ ਦੇ ਸ਼ੌਕੀਨ ਆ ਹਨਾ, ਕਈ ਬਾਹਰ ਅੰਦਰ ਨਹੀਂ ਜਾ ਸਕਦੇ, ਕੋਈ ਉਹਨਾਂ ਰਾਹੀਂ ਮਤਲਬ ਤੁਹਾਡੇ ਤੋਂ ਕੋਈ ਮੰਗਾਉਣੀ ਚਾਹੁੰਦਾ ਹੋਵੇ ਜਾਂ ਕੋਈ ਹੋਮ ਡਿਲੀਵਰੀ ਕੋਈ ਇਦਾਂ ਦਾ ਕੋਈ ਆਪਣੇ ਕੋਲੇ?
ਹਾਂਜੀ ਹਾਂਜੀ ਹਾਂਜੀ, ਆਪਾਂ ਵਰਲਡ ਵਾਈਡ ਸ਼ਿਪਿੰਗ ਕਰ ਦਿਆਂਗੇ, ਬਾਏ ਇੰਡੀਆ ਪੋਸਟ ਕਰਦੇ ਹਾਂ, ਜੋ ਬਿਲਕੁਲ ਸੇਫ ਹੁੰਦਾ।
ਹਾਂਜੀ।
ਤੇ ਕਈ ਵਾਰ ਇਹ ਹੁੰਦਾ ਹੈ ਨਾ ਵੀ ਫਰਾਡ ਜਾਂ ਸਕੈਮ ਵਗੈਰਾ ਚੱਲ ਰਿਹਾ। ਸਾਡਾ ਇੱਕ ਪੇਜ ਹੈ ਆਨਲਾਈਨ ਕਿਤਾਬ ਘਰ, ਉਹਦੇ ਉੱਪਰ ਸਾਡਾ ਪ੍ਰੋਪਰ ਐਡਰੈਸ ਪਿਆ ਤੇ ਐਸਟੀਮੇਟ ਪੰਦਰਾਂ ਤੋਂ ਅਠਾਰਾਂ ਕੁ ਦਿਨ ਦਾ ਹੁੰਦਾ, ਤੇ ਵਰਲਡ ਵਾਈਡ ਜਿੱਥੇ ਵੀ, ਮਤਲਬ ਵਰਲਡ ਵਾਈਡ ਦਾ ਮਤਲਬ ਪੂਰੀ ਦੁਨੀਆ, ਜਿੱਥੇ ਵੀ ਮਰਜ਼ੀ ਮੰਗਵਾ ਲਓ, ਅਸੀਂ ਭੇਜ ਦਿੰਦੇ
ਅੱਛਾ। ਹਾਂ ਹਾਂ। ਤੇ ਆਪਣਾ ਤੁਸੀਂ ਕੰਟੈਕਟ ਨੰਬਰ ਬੋਲ ਦਿਓ ਨਾ।
ਹਾਂ। ਪਿੰਡ ਸਾਡਾ ਸਿੰਗੂ ਮੰਡੀ ਹੈ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ, ਤੇ ਮੋਬਾਈਲ ਨੰਬਰ ਹੈ ਸੱਤਰ ਜ਼ੀਰੋ ਬਾਨਵੇਂ ਇਕਾਹਠ ਜ਼ੀਰੋ ਅਠਵੰਜਾ।
ਚਲੋ ਠੀਕ ਆ ਸਰ, ANAKH ਟੀਮ ਨੂੰ ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ।
Thank you.